ਮੇਰੇ ਤੋਂ ਜੀ ਗਲਤੀ ਨਾਲ ਮੈਸੇਜ ਹੋ ਗਿਆ ਸੀਗਾ ਜੀ।
ਕਿਹਨੂੰ?
ਗਲਤੀ ਮੰਨੀ ਤੀ ਮੈਂ ਜੀ ਕੁੜੀ ਤੋਂ। ਮੈਂ ਹੈਲੋ ਦਾ ਫਰੈਂਡ ਦਾ ਮੈਸੇਜ ਕਰਿਆ ਸੀਗਾ ਜੀ। ਉਦੋਂ ਬਾਅਦ 'ਚ ਮੈਨੂੰ ਕੁੱਟਮਾਰ ਕਰਕੇ ਜੀ
ਇਹਨੂੰ ਲੈ ਕੇ ਆਏ ਨੇ ਜਿੱਥੋਂ ਕੰਮ ਤੋਂ ਲੈ ਕੇ ਆਏ ਨੇ, ਫਿਰ ਪਿੰਡ ਆ ਕੇ ਕੁੱਟ ਮਾਰ ਕੇ ਇਹਨਾਂ ਨੇ ਆਪ ਹੀ ਉੱਥੇ ਚੌਕੀ 'ਚ ਲੈ ਗਏ।
ਮੇਰੀ ਬਾਹਾਂ ਬੰਨ੍ਹ ਕੇ ਜੀ ਪਿੰਡ ਦੇ ਵਿੱਚ ਮੈਨੂੰ ਕਾਲਾ ਤੇਲ ਲਾ ਕੇ ਜੀ ਮੈਨੂੰ ਕੁੱਟਿਆ ਜੀ ਪੰਚਾਇਤ ਦੇ ਸਾਹਮਣੇ ਜੀ। ਪੰਚਾਇਤ ਨੇ ਕਿਸੇ ਨੇ ਨਹੀਂ ਹੱਥ ਪੱਲਾ ਲਾਇਆ ਜੀ ਵੀ ਹਾਂ ਹਟਾ ਦਿਓ ਜੀ।
ਮੈਂ ਮੁੰਡੇ ਨੂੰ ਹੱਥ ਪਾ ਕੇ ਮੈਨੂੰ ਮੁੰਡੇ ਨੂੰ ਚੱਕਣ ਦਿੱਤਾ ਜੀ, ਤੇ ਮੈਨੂੰ ਕਹਿੰਦੇ ਮੈਂ ਇਹਦੀ ਮਾਂ ਨੂੰ ਫੜੋ, ਮਾਂ ਦੇ ਕੱਪੜੇ ਨੰਗੇ ਕਰੋ, ਇਹਦੀ ਭੈਣ ਦੇ ਕੱਪੜੇ ਨੰਗੇ ਕਰੋ। ਕਹਿੰਦੇ ਸਾਡੇ ਨਾਲ ਕਿਸੇ ਨੇ ਨਹੀਂ ਵੀਰ ਸੁਣੀ।
ਮੇਰਾ ਅੰਮ੍ਰਿਤ ਛਕਿਆ ਹੋਇਆ ਸੀਗਾ ਜੀ। ਮੇਰਾ ਅੰਮ੍ਰਿਤ ਮੈਨੂੰ ਕੁੱਟ ਕੱਟ ਕੇ ਸਾਰਾ ਮੇਰੇ ਵਾਲ ਕੇਸ ਕੱਟ ਕੇ ਜੀ ਅਤੇ ਮੇਰਾ ਅੰਮ੍ਰਿਤ ਲੈ ਕੇ ਹਾਂ ਗਾਤਰਾ ਸ੍ਰੀ ਸਾਹਿਬ ਸਾਰਾ ਮੈਨੂੰ ਉੱਥੇ ਨਾਲੇ 'ਚ ਮਾਰਿਆ ਸੀ ਵਗਾ ਕੇ ਇਹਨਾਂ ਨੇ ਟੋਭੇ 'ਚ।
ਕਹਿੰਦੇ ਸਾਡੀ ਵਰਦੀ ਆਪਦੀ ਦੀ ਜ਼ਿੰਮੇਵਾਰੀ ਰੱਖਣੀ ਹੈ, ਕਹਿੰਦੇ ਸਰ ਵੀ ਸਾਡੀ ਨੌਕਰੀ ਉਤਰ ਜੋ, ਕਹਿੰਦੇ ਅਸੀਂ ਮਰੇ ਮਰ ਬਰਾਬਰ, ਤੁਸੀਂ ਕਹਿੰਦੇ ਤੁਸੀਂ ਘਰੇ ਕੁੱਟਦਾ ਸਾ ਇੱਥੇ ਕਿਉਂ ਸੁੱਟਣਾ ਕਹਿੰਦੇ। ਬਾਹਾਂ ਬੰਨ੍ਹ ਕੇ ਤੇ ਇਹਨਾਂ ਨੇ ਫੇਰ ਕੁੱਟ ਕੱਟ ਕੇ ਇਹਨਾਂ ਨੂੰ ਤੇਲ ਪਾਇਆ, ਪਾਣੀ ਪਾ ਪਾ ਕੇ ਕੇਸ ਕੱਟੇ ਨੇ, ਫਿਰ ਇਹਨੂੰ ਸੁੱਟਿਆ ਨਸ਼ੇ, ਜਿਵੇਂ ਸੜਕ ਤੇ ਨਸ਼ੇ ਸ਼ਰਾਬੀ ਸੀ ਗਿਰੇ ਨਾ ਸੁੱਟਿਆ ਪਿਆ। ਅਸੀਂ ਹੱਥ ਨਾਲ ਸਾਨੂੰ ਹੱਥ ਚੱਕਣ ਦਿੱਤਾ ਹੈਗਾ।
ਕੁੱਟਣ ਬਾਰੇ ਜਾਂ ਕੇਸ ਕਤਲ ਹੋਣ ਬਾਰੇ ਤਾਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਈ ਨਹੀਂ ਹੈਗੀ। ਇਹ ਝਗੜਾ ਜ਼ਰੂਰ ਹੋਇਆ ਸੀ, ਇਹਨਾਂ ਦਾ ਸਮਝੌਤਾ ਹੋ ਚੁੱਕਿਆ, ਸਮਝੌਤਾ ਲਿਖ ਕੇ ਦੇ ਗਏ ਸੀ ਇਹ।
ਜੀ ਲਵਪ੍ਰੀਤ ਸਿੰਘ ਜੀ, ਮਲਕੋ ਜੀ।
ਕਿਹੜਾ ਪਿੰਡ ਆ? ਕੀ ਮਾਮਲਾ ਕੀ ਹੋਇਆ ਤੁਹਾਡੇ? ਕੇਸ ਕਿਉਂ ਕੱਟੇ ਨੇ ਲੋਕਾਂ ਨੇ?
ਮੇਰੇ ਤੋਂ ਜੀ ਗਲਤੀ ਨਾਲ ਮੈਸੇਜ ਹੋ ਗਿਆ ਸੀਗਾ ਜੀ।
ਕਿਹਨੂੰ?
ਗਲਤੀ ਮੰਨੀ ਤੀ ਮੈਂ ਜੀ ਕੁੜੀ ਤੋਂ। ਮੈਂ ਹੈਲੋ ਦਾ ਫਰੈਂਡ ਦਾ ਮੈਸੇਜ ਕਰਿਆ ਸੀਗਾ ਜੀ। ਉਦੋਂ ਬਾਅਦ 'ਚ ਮੈਨੂੰ ਕੁੱਟਮਾਰ ਕਰਕੇ ਜੀ ਮੇਰੀ ਕੁੜੀ ਨੂੰ ਜੀ।
ਕਿਹਨੂੰ ਕੀਤਾ ਸੀ ਮੈਸੇਜ? ਅੱਛਾ।
ਹਾਂ ਜੀ, ਮੈਂ ਉਦੋਂ ਬਾਅਦ 'ਚ ਗਲਤੀ ਮੰਨੀ ਜੀ। ਉਹਦੇ ਮਾਂ ਬਾਪ ਨੇ ਮੈਨੂੰ ਕੁਛ ਨਹੀਂ ਕਰਿਆ ਜੀ, ਮੈਨੂੰ ਕੁੱਟਿਆ ਮਾਰਿਆ ਜੀ।
ਹੂੰ
ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੀ, ਉਹਨਾਂ ਨੇ ਮੇਰੇ ਗਲ 'ਚ ਡਿਗਰੀ ਵਾਲੀ ਤਾਰ ਪਾ ਲਈ ਤੀ ਬੋਰ ਵਾਲੀ ਜੀ।
ਹੂੰ
ਮੇਰੀ ਬਾਹਾਂ ਬੰਨ੍ਹ ਕੇ ਜੀ ਪਿੰਡ ਦੇ ਵਿੱਚ ਮੈਨੂੰ ਕਾਲਾ ਤੇਲ ਲਾ ਕੇ ਜੀ ਮੈਨੂੰ ਕੁੱਟਿਆ ਜੀ ਪੰਚਾਇਤ ਦੇ ਸਾਹਮਣੇ ਜੀ।
ਹੂੰ
ਪੰਚਾਇਤ ਨੇ ਕਿਸੇ ਨੇ ਨਹੀਂ ਹੱਥ ਪੱਲਾ ਲਾਇਆ ਜੀ ਵੀ ਹਾਂ ਹਟਾ ਦਿਓ ਜੀ।
ਤੇਰਾ ਅੰਮ੍ਰਿਤ ਛਕਿਆ ਸੀ?
ਹਾਂ ਜੀ, ਮੇਰਾ ਅੰਮ੍ਰਿਤ ਛਕਿਆ ਹੋਇਆ ਸੀਗਾ ਜੀ।
ਹੂੰ
ਮੇਰਾ ਅੰਮ੍ਰਿਤ ਮੈਨੂੰ ਕੁੱਟ ਕੱਟ ਕੇ ਸਾਰਾ ਮੇਰੇ ਵਾਲ ਕੇਸ ਕੱਟ ਕੇ ਜੀ ਅਤੇ ਮੇਰਾ ਅੰਮ੍ਰਿਤ ਲੈ ਕੇ ਹਾਂ ਗਾਤਰਾ ਸ੍ਰੀ ਸਾਹਿਬ ਸਾਰਾ ਮੈਨੂੰ ਉੱਥੇ ਨਾਲੇ 'ਚ ਮਾਰਿਆ ਸੀ ਵਗਾ ਕੇ ਇਹਨਾਂ ਨੇ ਟੋਭੇ 'ਚ।
ਕੋਈ police ਨੂੰ?
police ਨੂੰ ਮੈਂ ਬਿਆਨ ਦਿੱਤਾ ਸੀ, ਉਦੋਂ ਬਾਅਦ ਮੇਰਾ ਕੋਈ ਸਮਝੌਤਾ ਨਹੀਂ ਹੋਇਆ ਜੀ। ਉਦੋਂ ਬਾਅਦ 'ਚ।
ਕਿੰਨੇ ਦਿਨ ਦੀ ਗੱਲ ਹੈ?
ਕੱਲ੍ਹ ਦੀ ਗੱਲ ਆ ਜੀ।
police ਆਈ ਹੈ ਤੁਹਾਡੇ ਕੋਲ?
ਨਾ ਜੀ।
ਕੋਈ ਨਹੀਂ ਆਇਆ ਹੁਣ ਤੱਕ?
ਨਾ ਜੀ, ਮੈਨੂੰ ਕੁੱਟ ਕੱਟ ਕੇ ਜੀ ਮੈਨੂੰ ਉੱਥੇ ਸਾਰਾ, ਫਿਰ ਮੈਨੂੰ ਆਪੇ ਚੌਂਕੀ ਛੱਡ ਕੇ ਗਈ ਜੀ ਉੱਥੇ।
ਕੌਣ ਛੱਡ ਕੇ ਗਏ ਚੌਂਕੀ?
ਪਿੰਡ ਦੇ ਬੰਦੇ ਜੀ।
ਫਿਰ ਦਾਖਲ ਕਿਹਨੇ ਕਰਾਇਆ ਤੁਹਾਨੂੰ?
ਦਾਖਲ ਜੀ ਮੈਨੂੰ ਰਾਤ ਰਾਤ ਸ਼ਾਮ ਨੂੰ ਛਡਾ ਤਾ ਜੀ ਉਹਨਾਂ ਨੇ, police ਵਾਲਿਆਂ ਨੇ ਜੀ।
ਹੂੰ
ਮੇਰੀ ਰਾਤ ਨੂੰ ਖੂਨ ਦੀਆਂ ਉਲਟੀਆਂ ਆਈ, ਫਿਰ ਮੈਨੂੰ ਮੇਰੇ ਮਾਂ ਬਾਪ ਨੇ ਦਾਖਲ ਕੀਤਾ ਜੀ।
ਤੁਹਾਨੂੰ ਦਾਖਲ।
ਹਾਂ ਜੀ।
ਕੀ ਗਲਤੀ ਤੁਸੀਂ ਮੰਨ ਲਈ ਸੀ?
ਮੈਂ ਗਲਤੀ ਮੰਨ ਰਿਹਾ ਸੀਗਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 21 ਸਾਲ ਦੀ ਹੈ ਜੀ।
21 ਸਾਲ ਦੇ। ਕੁੜੀ ਕਿੱਥੇ ਸੀ ਉਹ?
ਕੁੜੀ ਪਿੰਡ ਦੀ ਸੀ।
ਪਿੰਡ ਦੀ ਕੁੜੀ।
ਹਾਂ ਜੀ।
ਮੈਸੇਜ ਕੀਤਾ ਤੁਸੀਂ?
ਹਾਂ ਜੀ।
ਉਹ ਕਰਦਾ ਜੀ ਗਲਤ ਮੈਸੇਜ ਕਰਦੀ ਤੋਂ। ਹਾਂ ਜੀ। ਇਹਨੇ ਮਾਫੀ ਮੰਗ ਲਈ।
ਮਾਫੀ ਮੰਗ ਲਈ ਸੀ?
ਹਾਂ, ਪਹਿਲਾਂ ਇਹਨਾਂ ਨੇ ਕੁੱਟਿਆ, ਇਹਦੇ ਗਲ 'ਚ ਤਾਰ ਪਾਈ ਬੋਰ ਵਾਲੀ, ਗਲ ਘੋਟਿਆ, ਫਿਰ ਉਹ ਕੁੱਟਦੇ ਇਹਨੂੰ ਲੈ ਕੇ ਆਏ ਨੇ ਜਿੱਥੋਂ ਕੰਮ ਤੋਂ ਲੈ ਕੇ ਆਏ ਨੇ। ਫਿਰ ਪਿੰਡ ਆ ਕੇ ਕੁੱਟ ਮਾਰ ਕੇ ਇਹਨਾਂ ਨੇ ਆਪ ਹੀ ਉੱਥੇ ਚੌਕੀ 'ਚ ਲੈ ਗਏ।
ਕੌਣ ਲੋਕ ਨੇ ਜਿਨ੍ਹਾਂ ਨੇ ਇੰਨੀ ਘਟੀਆ ਹਰਕਤ ਕੀਤੀ ਹੈ?
ਇਹ ਸਾਡੇ ਪਿੰਡ ਦੀ ਇਹ ਪੰਚਾਇਤ ਆਈ ਨਵੀਂ। ਹਾਂ ਜੀ। ਇਹਨਾਂ ਨੇ ਕੋਲ ਪੰਚਾਇਤ ਮੈਂਬਰਾਂ ਕੋਲ ਖੜ ਕੇ ਕਟਵਾਇਆ, ਕੋਲ ਕਟਵਾ ਕੇ ਫਿਰ ਉਹਨੂੰ ਕੁੱਟ ਮਾਰ ਕੇ ਆਪ ਹੀ ਲੈ ਕੇ ਗਏ ਨੇ ਚੌਂਕੀ 'ਚ।
ਤੁਹਾਡੇ ਬੇਟੇ ਨਾਲ ਕੀ ਹੋਇਆ?
ਇਹ ਤਾਂ ਵੀਰ ਜੀ ਪਤਾ ਨਹੀਂ ਵੀ ਸਾਨੂੰ, ਮੈਂ ਤਾਂ ਵੀਰ ਜੀ ਮੈਂ ਨਾ ਕੰਮ ਤੇ ਗਈ ਸੀ ਜੀ। ਸਾਡੇ ਬੇਟੇ ਨੂੰ ਮੈਂ ਕੰਮ ਤੇ ਗਈ, ਮੈਨੂੰ ਕੀ ਪਤਾ ਸਵੇਰੇ ਗਾਲਾਂ ਕੱਢ ਕੇ ਗਏ ਨੇ ਜੀ ਉਹ ਸਾਡੇ ਘਰੇ ਆ ਕੇ। ਮੈਨੂੰ ਐ ਵੀ ਕਿਸੇ ਹੋਰ ਦੇ ਨਾਲ ਗੱਲਬਾਤ ਹੋ ਗਈ ਕਿਸੇ, ਸਾਨੂੰ ਨਹੀਂ ਪਤਾ ਹੈਗਾ। ਮੈਂ ਐਮੀ ਵਿਰਕ ਕੇ ਕੰਮ ਕਰਦੀ ਸੀ, ਮੈਨੂੰ ਉੱਥੋਂ ਲੋਕਾਂ ਨੇ ਮੈਨੂੰ ਬੁਲਾ ਕੇ ਗਾਲਾਂ ਕੱਢੀਆਂ, ਕਹਿੰਦੇ ਤੈਨੂੰ ਤੇਰਾ ਮੁੰਡਾ ਮਾਰਨ ਵਾਲਾ ਕਰਿਆ ਪਿਆ ਵੀਰ ਜੀ ਉਹਨਾਂ ਨੇ। ਤੇ ਮੈਂ ਫਿਰ ਭੱਜੀ, ਮੈਂ ਬਿਨਾਂ ਰੋਟੀ ਖਾ ਕੇ ਇੱਕ ਨੇ ਭੱਜੀ, ਮੈਂ ਮੁੰਡੇ ਨੂੰ ਹੱਥ ਪਾ ਕੇ ਮੈਨੂੰ ਮੁੰਡੇ ਨੂੰ ਚੱਕਣ ਦਿੱਤਾ ਜੀ। ਤੇ ਮੈਨੂੰ ਕਹਿੰਦੇ ਮੈਂ ਇਹਦੀ ਮਾਂ ਨੂੰ ਫੜੋ, ਮਾਂ ਦੇ ਕੱਪੜੇ ਨੰਗੇ ਕਰੋ, ਇਹਦੀ ਭੈਣ ਦੇ ਕੱਪੜੇ ਨੰਗੇ ਕਰੋ ਕਹਿੰਦੇ। ਸਾਡੇ ਨਾਲ ਕਿਸੇ ਨੇ ਨਹੀਂ ਵੀਰ ਜੀ ਸੁਣੀ। ਮੇਰਾ ਮੁੰਡਾ ਇੱਕ ਨੇ, ਮੈਂ ਤਾਂ ਰੋਂਦੀ ਰੋਂਦੀ ਆਪਣੇ ਘਰੇ ਆ ਕੇ ਦਵਾਈ ਲਿਆਂਦੀ ਆ। ਤੇ ਸਾਨੂੰ ਫਿਰ ਨਾ ਇਹਨਾਂ ਨੇ ਜਾਣ ਨਹੀਂ ਦਿੱਤਾ, ਕਹਿੰਦੇ ਕਿਸੇ ਨੇ ਜਾਣਾ ਹੈਗਾ, ਸਾਡੇ ਇਨਸਾਫ ਹੋਈ ਨਹੀਂ। ਸਾਰੇ ਪਿੰਡ ਸਾਨੂੰ ਕੰਮ ਕਹਿ ਕਹਿੰਦੇ ਲੈ ਕੇ ਚੱਕਣਾ ਨਹੀਂ ਹੈਗਾ, ਅਸੀਂ ਨੀ ਲੈ ਕੇ ਚੱਕਣ ਦਿੰਦੇ ਕਹਿੰਦੇ ਸਾਨੂੰ। ਹਾਂਜੀ।
ਪੰਚਾਇਤ ਨੇ ਨੀ ਕੋਈ ਗੱਲ ਸੁਣੀ?
ਨਹੀਂ ਵੀ ਜੀ, ਕੋਈ ਨਹੀਂ ਸੁਣੀ ਨਾ, ਸਾਡੇ ਚੌਂਕੀ ਵਾਲੇ ਕਿਸੇ ਨੇ ਨੀ ਸੁਣੀ ਹੈਗੀ।
police ਨੇ ਕੋਈ ਨਹੀਂ ਸੁਣਿਆ?
ਨਹੀਂ ਜੀ, ਉਹ ਕਹਿੰਦੇ ਸਾਡੀ ਵਰਦੀ ਆਪਦੀ ਤੇ ਜ਼ਿੰਮੇਵਾਰੀ ਰੱਖਣੀ ਹੈ, ਕਹਿੰਦੇ ਸਰ ਵੀ ਸਾਡੀ ਨੌਕਰੀ ਉਤਰ ਜੋ, ਕਹਿੰਦੇ ਅਸੀਂ ਮਰੇ ਮਰ ਬਰਾਬਰ, ਤੁਸੀਂ ਕਹਿੰਦੇ ਤੁਸੀਂ ਘਰੇ ਕੁੱਟਦਾ ਸਾ, ਇੱਥੇ ਕਿਉਂ ਸੁੱਟਣਾ ਕਹਿੰਦੇ। ਹਾਂਜੀ, ਉਹਨਾਂ ਨੇ ਇਹ ਗੱਲ ਕਹੀ ਸਾਨੂੰ ਜੀ।
ਫਿਰ ਤੁਸੀਂ ਦਾਖਲ ਕਰਾਇਆ?
ਹਾਂਜੀ, ਫਿਰ ਵੀਰ ਜੀ ਮੈਂ ਤੱਕ ਇਹਨੂੰ ਖੂਨ ਦੀ ਉਲਟੀਆਂ ਆਉਣ ਲੱਗ ਗਈ ਜੀ ਵੀਰ ਜੀ। ਫਿਰ ਹਾਂਜੀ, ਬੇਸ਼ੱਕ ਸੀ ਜੀ।
ਅੰਮ੍ਰਿਤ ਛਕਿਆ ਸੀ ਬੱਚੇ ਦਾ?
ਹਾਂਜੀ।
ਕੇਸ ਕੱਟਦੇ ਹੋ?
ਕੇਸ ਉਹਨਾਂ ਨੇ ਕੱਟੇ ਪਏ ਨੇ, ਬਾਕੀ ਵੀਡੀਓ ਦੇਖ ਲਓ ਤੁਸੀਂ। ਹਾਂਜੀ।
ਕੀ ਮੰਗ ਕਰਦੇ?
ਮੈਂ ਤਾਂ ਵੀਰ ਜੀ ਇਨਸਾਫ ਮੰਗਣਾ ਚਾਹੁੰਦੀ, ਮੈਂ ਤਾਂ ਜੇ ਮੇਰੇ ਮੁੰਡੇ ਨਾਲ ਕਰੇ ਤੇ ਮੈਨੂੰ ਤਾਂ ਇਨਸਾਫ ਹੋਣਾ ਚਾਹੀਦਾ। ਮੈਂ ਤਾਂ ਕਰ ਕਰਾ ਕੇ ਗਰੀਬ ਘਰ ਦੀ ਕੁੜੀ ਹਾਂ, ਮੈਂ ਤਾਂ ਪੇਕੇ ਕੰਨੀ ਬਹੁਤ ਦੁਖੀ, ਇੱਧਰੋਂ ਮੇਰੇ ਬੱਚੇ ਕਹਿੰਦੇ ਮੇਰੇ ਘਰ ਵਾਲਾ ਉਹ ਵਿਚਾਰਾ ਪਿਆ ਇੱਕ ਨਹੀਂ। ਮੈਨੂੰ ਇਨਸਾਫ ਚਾਹੀਦਾ ਬਸ ਵੀਰ ਜੀ, ਮੈਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਕੇਸ ਨਹੀਂ ਸੀ ਕੱਟਣੇ ਚਾਹੀਦੇ?
ਹਾਂਜੀ, ਕੇਸ ਨਹੀਂ ਕੱਟਣੇ ਤੁਸੀਂ।
ਕੁੱਟ ਲਿਆ ਸੀ, ਮਾਰ ਲਿਆ ਸੀ।
ਹਾਂਜੀ, ਜੇ ਕੋਈ ਗਲਤੀ ਹੁੰਦੀ ਸਾਨੂੰ ਦੱਸ ਦੇ, ਅਸੀਂ ਆਪ ਹੀ police ਤੋਂ ਕਰਦੇ, ਚਾਹੇ ਅਸੀਂ ਆਪ ਕੁੱਟ, ਚਾਹੇ ਉੱਥੇ ਥਾਣੇ ਅਸੀਂ ਆਪ ਕਰਦੇ। ਇਹਨਾਂ ਨੇ ਵੀਰ ਜੀ ਘਰੇ ਉੱਥੇ ਪਹਿਲਾਂ ਉੱਥੋਂ ਕੁੱਟਦੇ ਲੈ ਕੇ ਜੀ, ਬੇਟਾ ਮੇਰਾ ਕੰਮ ਕਰਦਾ ਸੀ, ਤੇ ਫਿਰ ਇਹਨਾਂ ਨੇ ਇੱਥੇ ਆ ਕੇ ਪਿੰਡ ਆ ਕੇ ਕੁੱਟਿਆ ਇਹਨਾਂ ਨੇ ਜੀ। ਫਿਰ ਬਾਹਾਂ ਕੁੱਟੀਆਂ ਬੰਨੀਆਂ ਪਿਛਲੇ ਪਾਸੇ ਐ ਬਾਹਾਂ ਬੰਨ੍ਹ ਕੇ, ਤੇ ਇਹਨਾਂ ਨੇ ਫਿਰ ਕੁੱਟ ਕੱਟ ਕੇ ਇਹਨਾਂ ਨੂੰ ਤੇਲ ਪਾਇਆ, ਪਾਣੀ ਪਾ ਪਾ ਕੇ ਕੇਸ ਕੱਟੇ ਨੇ। ਫਿਰ ਇਹਨੂੰ ਸੁੱਟਿਆ ਨਸ਼ਿਆਂ, ਜਿਵੇਂ ਸੜਕ ਤੇ ਨਸ਼ੇ ਸ਼ਰਾਬੀ ਸੀ ਗਿਰੇ ਨਾ ਸੁੱਟਿਆ ਪਿਆ। ਅਸੀਂ ਹੱਥ ਨਾਲ ਕੇ ਸਾਨੂੰ ਹੱਥ ਚੱਕਣ ਦਿੱਤਾ ਹੈਗਾ ਪਾ ਕੇ। ਫਿਰ ਸਾਨੂੰ ਬੋਲੇ ਗਲਤ ਬਲਤ ਬਹੁਤ ਬੋਲੇ ਨੇ ਆ ਕੇ ਜੀ।
ਹਾਂ।
ਇਹ ਦੇਖੋ, ਜਿਹੜੇ ਕੁੱਟਣ ਬਾਰੇ ਜਾਂ ਕੇਸ ਕਤਲ ਹੋਣ ਬਾਰੇ ਤਾਂ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਈ ਨਹੀਂ ਹੈਗੀ। ਇਹ ਝਗੜਾ ਜ਼ਰੂਰ ਹੋਇਆ ਸੀ, ਇਹਨਾਂ ਦਾ ਸਮਝੌਤਾ ਹੋ ਚੁੱਕਿਆ, ਸਮਝੌਤਾ ਲਿਖ ਕੇ ਦੇ ਗਏ ਸੀ ਇਹ। ਫਿਰ ਵੀ ਜੇ ਸਾਡੇ ਧਿਆਨ 'ਚ ਹੋਊਗਾ ਤਾਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ।
ਤੁਹਾਨੂੰ ਪਤਾ ਲੱਗਿਆ ਵੀ ਉਹ ਮੁੰਡਾ ਜਿਹੜਾ ਹਸਪਤਾਲ ਜੇਰੇ ਇਲਾਜ ਆ?
ਹਾਂ, ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਉਹਦਾ ਬਿਆਨ ਲਿਖਣਾ ਜਾ ਕੇ।
ਬਿਆਨ ਲਿਖਣਾ।
ਹਾਂ, ਬਿਆਨ ਦੇ ਮੁਤਾਬਕ ਜੋ ਸਾਹਮਣੇ ਆਊਗਾ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਤੁਹਾਡੇ ਕੋਲ ਵੀਡੀਓ ਪਹੁੰਚੀ ਹੈ ਕੇਸ ਕਤਲ ਦੀ?
ਨਾ, ਵੀਡੀਓ ਸਾਡੇ ਧਿਆਨ 'ਚ ਨਹੀਂ ਆਈ, ਨਾ ਕੋਈ ਵੀਡੀਓ ਧਿਆਨ 'ਚ ਆਈ ਹੈ, ਨਾ ਕੋਈ ਮੁੰਡੇ ਨੇ ਦੱਸਿਆ ਸਾਨੂੰ, ਕੁਛ ਨਹੀਂ ਸਾਡੇ ਧਿਆਨ 'ਚ ਨਹੀਂ ਆਇਆ ਕੁਛ।